ਇਹ ਪਾਣੀ ਦੀਆਂ ਤਸਵੀਰਾਂ ਕਪੂਰਥਲਾ ਦੇ ਨਾਲ ਲੱਗਦੇ ਪਿੰਡਾਂ ਦੀਆਂ ਨੇ, ਜਿੱਥੇ ਬਿਆਸ ਦਰਿਆ ਦਾ ਬੰਨ੍ਹ ਟੁੱਟ ਗਿਆ ਹੈ, ਜਿਸ ਦੇ ਨਾਲ ਪਾਣੀ ਪਿੰਡਾਂ ਦੇ ਵਿੱਚ ਵੜ ਗਿਆ ਹੈ ਤੇ ਫਸਲਾਂ ਖਰਾਬ ਹੋ ਗਈਆਂ ਨੇ। ਲਗਾਤਾਰ ਇਸ ਤਰ੍ਹਾਂ ਦੀਆਂ ਤਸਵੀਰਾਂ ਹੁਣੇ ਤੋਂ ਹੀ ਆਉਣੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਪਹਾੜੀ ਖੇਤਰਾਂ ਦੇ ਵਿੱਚ ਭਾਰੀ ਮੀਂਹ ਪੈਣ ਕਾਰਨ ਪੰਜਾਬ ਦੇ ਵਿੱਚ ਦਰਿਆਵਾਂ ਦਾ ਜਿਹੜਾ ਪਾਣੀ ਹੈ ਪੱਧਰ, ਉਹ ਬਹੁਤ ਵੱਧ ਚੁੱਕਾ ਹੈ ਤੇ ਇਸ ਦੇ ਨਾਲ ਬਣੇ ਹੋਏ ਕੱਚੇ ਬੰਨ੍ਹ ਲਗਾਤਾਰ ਟੁੱਟਣੇ ਸ਼ੁਰੂ ਹੋ ਗਏ ਨੇ ਤੇ ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ ਤੱਕ ਪਾਣੀ ਵੜਨਾ ਸ਼ੁਰੂ ਹੋ ਗਿਆ ਹੈ। ਹੁਣ ਇਹ ਖੇਤਾਂ ਦੇ ਵਿੱਚ ਪਾਣੀ ਵੜ ਕੇ ਫਸਲਾਂ ਖਰਾਬ ਹੋ ਰਹੀਆਂ ਨੇ ਤੇ ਇਹ ਡਰਾਉਣ ਦੀ ਸਥਿਤੀ ਬਣ ਚੁੱਕੀ ਹੈ ਤੇ ਇੱਕ ਇਹ ਚੇਤਾਵਨੀ ਦੀ ਸਥਿਤੀ ਵੀ ਬਣ ਚੁੱਕੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਵੇਂ ਲੋਕ ਬੰਨ੍ਹ ਨੂੰ ਦੁਬਾਰਾ ਬੰਨ੍ਹਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਸ ਦੇ ਨਾਲ ਹੀ ਇੱਕ ਤਸਵੀਰ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਜਿਹੜੇ ਲੋਕ ਇਸ ਦਰਿਆਵਾਂ ਦੇ ਕੰਢੇ ਰਹਿੰਦੇ ਸਨ, ਉਹ ਆਪਣੇ ਘਰਾਂ ਦਾ ਸਮਾਨ ਟਰਾਲੀਆਂ 'ਚ ਭਰ ਕੇ ਲਿਜਾਣਾ ਸ਼ੁਰੂ ਹੋ ਗਏ ਨੇ ਤੇ ਇਸ ਮੌਕੇ ਤੇ ਪਿੰਡ ਵਾਸੀ ਕੀ ਕੁਝ ਦੱਸ ਰਹੇ ਨੇ, ਉਹ ਵੀ ਸੁਣ ਲਵੋ।
ਅਸੀਂ ਇਸ ਸਮੇਂ ਖੜ੍ਹੇ ਹਾਂ ਪਿੰਡ ਬਾਊਪੁਰ ਅਤੇ ਭੈਣੀ ਬਹਾਦਰ ਵਿੱਚ ਤੇ ਬਿਲਕੁਲ ਨਜ਼ਦੀਕ, ਜਿੱਥੋਂ ਕਿ ਪਿੱਛੇ ਦਰਿਆ ਦੇ ਵਿੱਚ ਬਹੁਤ ਵੱਡਾ ਪਾੜ ਪੈ ਚੁੱਕਾ ਵਾ ਤੇ ਪਾੜ ਦਾ ਪਾਣੀ ਇੰਨਾ ਤੇਜ਼ ਆ ਕਿ ਵੇਖਦਿਆਂ ਵੇਖਦਿਆਂ ਜਿਹੜੀਆਂ ਸਾਡੀਆਂ ਫਸਲਾਂ ਵਾ, ਇੱਧਰ ਝੋਨਾ ਤੇ ਇੱਧਰ ਜਿਹੜਾ ਸਬਜ਼ੀ ਆ ਉਹ ਵੀ ਡੁੱਬ ਚੁੱਕੀ ਆ। ਤੇ ਇਹ ਕਾਰਨ ਇਹ ਬਣਿਆ ਜੀ ਕਿ ਪ੍ਰਸ਼ਾਸਨ ਸਰਕਾਰ ਅੱਗੇ ਬਹੁਤ ਦੇਰ ਦੀ ਦੁਹਾਈ ਦੇ ਰਹੇ ਆ ਕਿ ਜਦੋਂ ਦਾ ਮੌਨਸੂਨ ਸੀਜ਼ਨ ਚੱਲਣ ਦਿਆ ਵਾ ਕਿ ਕਿਸਾਨਾਂ ਨੂੰ ਇਸ ਵਾਰੀ ਬਚਾ ਲਓ। ਤੇਈ ਦੇ ਵਿੱਚ ਤੁਸੀਂ ਦੇਖਿਆ ਕਿ ਕਿੰਨਾ ਵੱਡੇ ਪੱਧਰ 'ਤੇ ਜਾਨੀ ਅਤੇ ਮਾਲੀ ਨੁਕਸਾਨ ਹੋਇਆ ਸੀ ਤੇ ਸਰਕਾਰਾਂ ਅਗਾੜੀ ਗੁਹਾਰ ਲਾਈ ਆ ਤੇ ਤੇਈ ਦੇ ਵਿੱਚ ਜਿਹੜਾ ਹੋਇਆ ਸੀ ਉਹਦੇ ਬਾਰੇ ਇਹਨਾਂ ਨੂੰ ਦੱਸਿਆ ਗਿਆ ਵਾ ਕਿ ਤੇਈ ਵਾਲੇ ਹਾਲਾਤ ਨਾ ਬਣ ਜਾਣ। ਹਾਲਾਤ ਬਣਨ ਦਾ ਕਾਰਨ ਇਹੀ ਆ ਕਿ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਹਰੀਕੇ ਹੈੱਡਵਰਕਸ ਤੋਂ ਜਿਹੜਾ ਪਾਣੀ ਉਹ ਅੱਗੇ ਰਿਲੀਵ ਨਹੀਂ ਕੀਤਾ ਗਿਆ। ਇਸ ਕਰਕੇ ਜਿਹੜਾ ਇਹ ਹੁਣ ਬੰਨ੍ਹ ਟੁੱਟਾ ਵਾ ਥੋੜ੍ਹੀ ਦੂਰ ਇਸ ਤੋਂ ਜਿੱਥੇ ਆਪਾਂ ਖੜ੍ਹੇ ਹਾਂ, ਬੰਨ੍ਹ ਟੁੱਟਣ ਦੇ ਕਰਕੇ ਜਿਹੜੇ ਹੁਣ ਘਰ ਆ ਉਹ ਰੁੜ੍ਹਨੇ ਸ਼ੁਰੂ ਹੋ ਗਏ ਆ ਤੇ ਪਸ਼ੂਆਂ ਦਾ, ਡੰਗਰਾਂ ਦਾ ਚਾਰਾ ਜਿਹੜਾ ਉਹ ਸਾਰਾ ਖਤਮ ਹੋ ਚੁੱਕਾ ਵਾ ਤੇ ਕੁਝ ਘੰਟਿਆਂ ਤੱਕ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੱਡੀ ਆਫਤ ਇਸ ਇਲਾਕੇ ਦੇ ਵਿੱਚ ਆਊਗੀ, ਜਿੱਥੇ ਹੁਣ ਇਸ ਸਮੇਂ ਗੋਡੇ ਗੋਡੇ ਪਾਣੀ ਆ ਤੇ ਇਹ ਸਿਰ ਦੇ ਉੱਪਰ ਦੇ ਕੇ ਪਾਣੀ ਨਿਕਲੂਗਾ। ਤੇ ਸਰਕਾਰ ਅਗਾੜੀ, ਪ੍ਰਸ਼ਾਸਨ ਅਗਾੜੀ ਇਹੋ ਬੇਨਤੀ ਕਰਦੇ ਆ ਕਿ ਹਾਲੇ ਵੀ ਸਮਾਂ ਹੈਗਾ ਵਾ ਕਿ ਆਪਾਂ ਇਹਨਾਂ ਸਰ ਇਹਨਾਂ ਦੀ ਬਾਂਹ ਫੜੀਏ ਤੇ ਅਸੀਂ ਜਿਹੜੇ ਸੋਲਾਂ ਪਿੰਡ ਜਿਹੜੇ ਬਾਊਪੁਰ ਦੇ ਨਾਲ ਇਸ ਏਰੀਏ ਦੇ ਵਿੱਚ ਸੰਬੰਧਿਤ ਆ, ਬਹੁਤ ਦੁਖੀ ਹੋ ਗਏ, ਬਹੁਤ ਔਖੇ ਹੋ ਗਏ ਅਸੀਂ। ਇਹਦੇ ਵਿੱਚ ਆਰਜੀ ਬੰਨ੍ਹ ਜਿਹੜਾ ਆਪਣੇ ਪੱਲਿਓਂ ਲਾਇਆ ਸੀ ਤੇ ਉਹ ਅੱਜ ਢਹਿ ਢੇਰੀ ਹੋ ਗਿਆ ਵਾ। ਇਹ ਸਿਰਫ ਸਰਕਾਰ ਦੀ, ਪ੍ਰਸ਼ਾਸਨ ਦੀ ਨਲਾਇਕੀ ਆ ਤੇ ਸਰਕਾਰ ਨੂੰ ਬੇਨਤੀ ਆ ਕਿ ਜਲਦੀ ਸਾਰੀ ਇਹ ਕਿਸਾਨਾਂ ਦੀ ਸਾਰ ਲਈ ਜਾਵੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਿਸਾਨ ਖੁਦਕੁਸ਼ੀ ਜਾਂ ਕੋਈ ਆਪਣਾ ਇਹੋ ਜਿਹਾ ਕਦਮ ਨਾ ਚੁੱਕੇ ਕਿ ਜਿਹੜਾ ਸਰਕਾਰ ਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪਵੇ।
ਤਾਂ ਪਿੰਡ ਵਾਸੀਆਂ ਵੱਲੋਂ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ ਤੇ ਅਲਰਟ ਹੋਣ ਦੀ ਅਪੀਲ ਕੀਤੀ ਗਈ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਿਸ ਤਰ੍ਹਾਂ ਹੜ੍ਹ ਆਏ ਸਨ, ਉਸੇ ਤਰ੍ਹਾਂ ਦੀ ਸਥਿਤੀ ਹੁਣ ਬਣਦੀ ਹੋਈ ਵੇਖੀ ਜਾ ਰਹੀ ਹੈ, ਜਿਸ ਦੇ ਨਾਲ ਕੱਚੇ ਬਣੇ ਹੋਏ ਬੰਨ੍ਹ ਲਗਾਤਾਰ ਟੁੱਟਣੇ ਸ਼ੁਰੂ ਹੋ ਚੁੱਕੇ ਨੇ। ਇਹ ਹਾਲੇ ਸ਼ੁਰੂਆਤ ਹੈ। ਜੇਕਰ ਇਸੇ ਤਰ੍ਹਾਂ ਹੀ ਪਹਾੜੀ ਖੇਤਰਾਂ ਦੇ ਵਿੱਚ ਮੀਂਹ ਜਾਂ ਬੱਦਲ ਫਟਦੇ ਰਹੇ ਤਾਂ ਪੰਜਾਬ ਦੇ ਵਿੱਚ ਹੜ੍ਹ ਆਉਣੇ ਲਾਜ਼ਮੀ ਹੋ ਜਾਣਗੇ। ਇਸੇ ਤਰ੍ਹਾਂ ਹੀ ਬਿਆਸ ਦਰਿਆ, ਰਾਵੀ ਦਰਿਆ ਤੇ ਸਤਲੁਜ ਦਰਿਆ ਦਾ ਪਾਣੀ ਦਾ ਪੱਧਰ ਉੱਚਾ ਹੁੰਦਾ ਜਾ ਰਿਹਾ ਹੈ, ਜਿਸ ਨਾਲ ਪੰਜਾਬ ਦੇ ਛੋਟੇ ਪਿੰਡ ਜਿਹੜੇ ਕਿ ਦਰਿਆਵਾਂ ਦੇ ਨਾਲ ਵਸੇ ਹੋਏ ਨੇ, ਉਹਨਾਂ ਦੇ ਉੱਤੇ ਖਤਰੇ ਦੀ ਘੰਟੀ ਵੱਜ ਚੁੱਕੀ ਹੈ ਤੇ ਸਰਕਾਰ ਨੂੰ ਹੁਣੇ ਤੋਂ ਹੀ ਧਿਆਨ ਦੇ ਕੇ ਸਾਰੇ ਪੁਖਤਾ ਪ੍ਰਬੰਧ ਕਰ ਲੈਣੇ ਚਾਹੀਦੇ ਨੇ, ਨਾ ਕਿ ਦੋ ਹਜ਼ਾਰ ਤੇਈ ਦੇ ਵਾਂਗੂ ਜਿਸ ਤਰ੍ਹਾਂ ਹੜ੍ਹ ਹੜ੍ਹ ਆਏ ਉਸੇ ਦਾ ਬਹੁਤ ਨੁਕਸਾਨ ਪੰਜਾਬ ਨੂੰ ਝੱਲਣਾ ਪਿਆ ਤੇ ਹੁਣ ਇਸ ਤਰ੍ਹਾਂ ਦੀ ਸਥਿਤੀ ਨਾ ਬਣ ਸਕੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਕਪੂਰਥਲਾ ਤੋਂ ਸੁਕੇਤ ਗੁਪਤਾ ਦੀ ਰਿਪੋਰਟ।